ਕਿੱਦਾਂ ਵੀ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦਾ ਤੇ ਜਿਹੜੇ ਭੈਣ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤੇ ਜਰੂਰ ਸਬਸਕ੍ਰਾਈਬ ਕਰਿਓ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਤੀਹ ਅਪ੍ਰੈਲ ਨੂੰ ਇੱਕ ਵੀਡੀਓ ਅਪਲੋਡ ਕਰਨੀ ਹੈ ਜਿਹਦੇ ਵਿੱਚ ਆਪਾਂ ਏਅਰ ਟਿਕਟ ਗਿਫਟ ਕਰਨੀ ਆ। ਵੀਡੀਓ ਆਪਾਂ ਤੀਹ ਅਪ੍ਰੈਲ ਨੂੰ ਗਿਫਟ ਕਰਾਂਗੇ, ਉਦੋਂ ਬਾਅਦ ਪੰਦਰਾਂ ਮਈ ਦੇ ਆਸ-ਪਾਸ ਜਾ ਕੇ ਆਪਾਂ ਉਹ ਵੀਡੀਓ 'ਚ ਰਿਜ਼ਲਟ ਕੱਢਾਂਗੇ। ਇੱਕ ਭੈਣ ਭਰਾ ਨੂੰ ਆਪਾਂ ਏਅਰ ਟਿਕਟ ਗਿਫਟ ਕਰਨੀ ਆ ਇੰਡੀਆ ਤੋਂ italy ਦੀ ਜਾਂ italy ਤੋਂ ਇੰਡੀਆ ਦੀ, ਠੀਕ ਆ। ਤੇ ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਠੀਕ ਆ। ਤੇ ਪਹਿਲੀ ਜਿਹੜੀ ਗੱਲ ਹੈਗੀ ਆ ਆਪਣੇ ਨੌ ਮਹੀਨੇ ਤੇ ਸਾਲ ਤੇ ਡੋਮੈਸਟਿਕ ਵਾਲੇ ਪੇਪਰਾਂ ਦੀ ਉਹ ਗੱਲ ਕਰਨੀ ਆ। ਭੈਣ ਭਰਾ ਬਹੁਤ ਪੁੱਛਦੇ ਨੇ ਵੀ ਕੀ ਹਿਸਾਬ ਕਿਤਾਬ ਆ, ਵੀ ਦੁਬਾਰਾ ਫੇਰ ਪੇਪਰ ਰੁਕ ਜੇ ਚੁੱਕੇ ਨੇ। ਛੇ ਅਪ੍ਰੈਲ ਨੂੰ ਬਹੁਤ ਪੇਪਰ ਨਿਕਲੇ ਨੇ, ਹੱਦ ਤੋਂ ਵੱਧ ਨਿਕਲੇ ਨੇ ਤੇ ਤਕਰੀਬਨ ਹੁਣ ਥੋੜ੍ਹਾ ਜਿਹਾ nulla osta ਘੱਟ ਚੁੱਕਿਆ, ਇੰਨਾ ਨਿਕਲ ਨਹੀਂ ਰਿਹਾ ਹੈਗਾ। ਪਰ ਬਾਰੀ, ਬਲਜਾਨੋ ਤੇ ਮਿਲਾਨ, ਬਰਨੇਸ਼ੀਆ ਚੋਂ ਵੀ ਪੇਪਰ ਬਹੁਤ ਨਿਕਲੇ ਨੇ ਤੇ ਆਪਣਾ ਇੱਕ ਸਿਸੀਲੀਆ ਟਾਪੂ ਤੇ ਰਹਿ ਜਾਂਦਾ ਕੰਤਾਨੀਆ, ਉਹ ਏਰੀਏ ਚੋਂ ਵੀ ਰਿਜੋ ਕਲਾਬਰੀਆ ਕੰਨੀ ਵੀ ਬਹੁਤ ਪੇਪਰ ਨਿਕਲੇ ਨੇ, ਠੀਕ ਆ। ਤੇ ਅੱਜ ਕੱਲ੍ਹ ਦੋ ਕੁ ਦਿਨਾਂ 'ਚ ਨਿਕਲੇ ਨੇ, ਕੱਲ੍ਹ ਤੇ ਪਿਛਲੇ ਦਿਨ ਆਪਾਂ ਵੀਡੀਓ ਬਣਾ ਨਹੀਂ ਸਕੇ ਹੈਗੇ, ਉਹ ਦਿਨਾਂ 'ਚ ਪੇਪਰ ਨਿਕਲੇ ਨੇ ਆਹ ਜਗ੍ਹਾ ਤੋਂ ਤੇ ਹੋਰ ਵੀ ਕਾਫੀ ਜਗ੍ਹਾ ਤੋਂ ਪੇਪਰ ਨਿਕਲੇ ਨੇ। ਤੇ ਜਿੱਥੇ ਕੁ ਤੱਕ ਮੇਰੇ ਲਿੰਕ ਹੁੰਦੇ ਨੇ ਜਾਂ ਮੇਰੇ ਯਾਰ ਦੋਸਤ ਹੁੰਦੇ ਨੇ, ਮੈਨੂੰ ਦੱਸ ਦਿੰਦੇ ਨੇ ਵੀ ਆਹ ਜਗ੍ਹਾ ਤੋਂ ਪੇਪਰ ਨਿਕਲੇ ਨੇ, ਉਹ ਹਿਸਾਬ ਨਾਲ ਮੈਂ ਤੁਹਾਨੂੰ ਪੇਪਰ ਦੱਸ ਦਿੰਦਾ ਹੁੰਦਾ ਵੀ ਆਹ ਜਗ੍ਹਾ ਤੋਂ ਪੇਪਰ ਨਿਕਲੇ ਨੇ। ਬਾਕੀ ਜਿਹੜੇ ਭੈਣ ਭਰਾਵਾਂ ਦੇ ਪੇਪਰ ਨਿਕਲਦੇ ਹੁੰਦੇ ਨੇ, ਕਮੈਂਟ ਕਰ ਦਿਆ ਕਰੋ ਵੀ ਆਹ ਜਗ੍ਹਾ ਤੋਂ ਸਾਡੇ ਪੇਪਰ ਨਿਕਲੇ ਨੇ। ਬਸ ਇੰਨਾ ਕੁ ਜੇ ਤੁਸੀਂ ਦੱਸ ਦੋਗੇ, ਜਿਹੜੇ ਭੈਣ ਭਰਾ ਦੂਜਿਆਂ ਨੇ ਜਾਣਾ ਉਹਨਾਂ ਤੱਕ ਇਨਫੋਰਮੇਸ਼ਨ ਪਹੁੰਚ ਜਾਂਦੀ ਆ ਵੀ ਹਾਂ ਵੀ ਆਹ ਜਗ੍ਹਾ ਤੋਂ ਪੇਪਰ ਨਿਕਲ ਰਹੇ ਨੇ। ਤੇ ਉਦੋਂ ਅਗਲੀ ਗੱਲ ਆ ਜਾਂਦੀ ਹੈ ਫੈਮਿਲੀ ਰੀਯੂਨੀਅਨ ਦੀਆਂ ਅਪਾਇੰਟਮੈਂਟਾਂ ਦੀ। ਤੇ ਆਪਾਂ ਇੰਸਟਾਗ੍ਰਾਮ ਤੇ ਆਪਣੇ ਗਰੁੱਪ 'ਚ ਵੀਡੀਓ ਪਾਤੀ ਸੀ, ਦੱਸਤਾ ਸੀ ਸਾਰੇ ਭੈਣ ਭਰਾਵਾਂ ਨੂੰ। ਤੇ ਜਿਹੜੀਆਂ ਅੱਗੇ ਪਿਛਲੇ ਸਮਿਆਂ 'ਚ ਆਪਾਂ ਨੂੰ ਅਪਾਇੰਟਮੈਂਟਾਂ ਮਿਲਦੀਆਂ ਸੀ, ਲੈਟਰ ਮਿਲਦੇ ਹੁੰਦੇ ਸੀ, ਸਿੱਧੇ ਪਾਸਪੋਰਟ ਉੱਤੇ ਹੀ ਆਪਾਂ ਨੂੰ ਅਪਾਇੰਟਮੈਂਟ ਬੁੱਕ ਹੋ ਜਾਂਦੀ ਸੀ। ਉਸ ਤੋਂ ਬਾਅਦ ਭਾਵੇਂ ਆਪਣਾ nulla osta ਮਹੀਨਾ ਡੇਢ ਮਹੀਨੇ ਬਾਅਦ ਨਿਕਲੇ, ਪਰ ਹੁਣ ਉਹ ਸਿਸਟਮ ਬੰਦ ਹੋ ਚੁੱਕਿਆ ਤੇ ਪੰਦਰਾਂ ਦਿਨਾਂ ਵਾਲਾ ਵੀ ਸਿਸਟਮ ਬੰਦ ਹੋ ਚੁੱਕਿਆ, ਜਿਹੜਾ ਐਕਸਪਾਇਰੀ ਡੇਟ ਤੋਂ ਪੰਦਰਾਂ ਦਿਨ ਜਾ ਕੇ ਆਪਾਂ ਦਿੱਲੀ ਨੌ ਤੋਂ ਲੈ ਸੱਚੋ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ ਆਪਾਂ ਫਾਈਲ ਜਮ੍ਹਾਂ ਕਰਾ ਦਿੰਦੇ ਹੁੰਦੇ ਬਾਈ ਵਾਕ ਜਾ ਕੇ, ਉਹ ਸਿਸਟਮ ਵੀ ਉਹਨਾਂ ਨੇ ਬੰਦ ਕਰਤਾ। ਤੇ ਮੈਂ ਸਾਈਡ ਤੇ ਉੱਤੇ ਫੋਟੋ ਲਾ ਦੂੰਗਾ ਵੀ ਅੱਜ ਦੀ ਘੜੀ ਕਿਵੇਂ ਸਿਸਟਮ ਚੱਲ ਰਿਹਾ, ਤੁਹਾਨੂੰ ਪਤਾ ਲੱਗ ਜਾਊਗਾ। ਹੁਣ ਹਰ ਇੱਕ ਬੰਦੇ ਨੂੰ ਅਪਾਇੰਟਮੈਂਟ ਚਾਹੀਦੀ ਆ, ਭਾਵੇਂ ਉਹਦਾ ਐਕਸਪਾਇਰ ਹੋਣ ਵਾਲਾ, ਭਾਵੇਂ ਕੁਛ ਵੀ ਆ, ਠੀਕ ਆ। ਹੁਣ ਤੁਹਾਡੇ ਅਪਾਇੰਟਮੈਂਟ ਤੁਹਾਡੇ ਲਈ ਕੰਪਲਸਰੀ ਆ, ਉਹ ਤੋਂ ਬਿਨਾਂ ਕੋਈ ਹੱਲ ਹੈ ਨਹੀਂ ਗਾ ਇਹਦਾ, ਠੀਕ ਆ। ਬਾਕੀ ਤੁਸੀਂ ਆਪਦੀ ਅਪਾਇੰਟਮੈਂਟ ਚੱਕ ਲਿਆ ਕਰੋ। ਤੇ ਮੇਨ ਗੱਲ ਹੁਣ ਇਹਨਾਂ ਦੋ ਫਾਇਦੇ ਕਰੇ ਹੋਏ ਨੇ, ਜਿਨ੍ਹਾਂ ਦੇ ਰੀਸੈਂਟ ਆਪਣਾ ਫੈਮਿਲੀ ਰੀਯੂਨੀਅਨ ਦਾ ਪੇਪਰ ਨਿਕਲਿਆ ਉਹਦੇ ਲਈ ਅਲੱਗ ਇਹਨਾਂ ਨੇ ਸਿਸਟਮ ਰੱਖਿਆ ਹੋਇਆ, ਤੇ ਪੰਦਰਾਂ ਦਿਨਾਂ ਵਾਲੇ ਲਈ ਅਲੱਗ ਰੱਖਿਆ ਹੋਇਆ। ਜੇ ਬਾਈ ਚਾਂਸ ਤੁਹਾਡੇ ਪੰਦਰਾਂ ਦਿਨ ਰਹਿੰਦੇ ਨੇ ਤੇ ਤੁਸੀਂ ਪੰਦਰਾਂ ਦਿਨਾਂ ਵਾਲੇ ਕੋਟੇ 'ਚ ਆਪਣਾ ਵੈਬ ਫਾਰਮ ਭਰ ਸਕਦੇ ਹੋ, ਤੇ ਆਪਣੇ ਜੇ ਨੋਰਮਲ ਨੇ, ਤੁਹਾਡਾ ਰੀਸੈਂਟ ਹੀ ਪੇਪਰ ਨਿਕਲਿਆ, ਫਿਰ ਤੁਸੀਂ ਨੋਰਮਲ 'ਚ ਭਰ ਸਕਦੇ ਹੋ, ਠੀਕ ਆ। ਹੁਣ ਅਪੋਇੰਟਮੈਂਟ ਬੁੱਕ ਕਰਨ ਲਈ ਤੁਹਾਡਾ nulla osta ਤੁਹਾਡੇ ਲਈ ਚਾਹੀਦਾ, ਠੀਕ ਆ। ਤੇ ਉਦੋਂ ਬਾਅਦ ਆ ਜਾਂਦੀ ਹੈ ਗੱਲ ਵੀ ਜਿਵੇਂ ਹੁਣ ਮਾਤਾ ਹੋ ਗਿਆ ਜਾਂ ਪਿਤਾ ਹੋ ਗਿਆ, ਬਈ ਬੱਚੇ ਵੀ ਹੁੰਦੇ ਨੇ, ਵੀ ਉਹਨਾਂ ਲਈ ਵੀ ਅਪੋਇੰਟਮੈਂਟ ਚਾਹੀਦੀ ਆ ਜਾਂ ਨਹੀਂ ਚਾਹੀਦੀ, ਜਾਂ ਇੱਕ ਮਾਤਾ ਜਾਂ ਫਾਦਰ ਦੇ ਇੱਕੋ ਹੀ ਨਾਂ 'ਤੇ ਹੋ ਜੂ, ਕਿਉਂਕਿ ਜਿਹੜੇ ਬਾਕੀ ਬੱਚੇ ਹੁੰਦੇ ਨੇ ਅਠਾਰਾਂ ਸਾਲ ਤੋਂ ਥੱਲੇ ਹੁੰਦੇ ਨੇ। ਤੇ ਬਈ ਹੁਣ ਸਾਰਿਆਂ ਦਾ ਆਪਣੇ ਵੈਬ ਫਾਰਮ 'ਚ ਨਾਂ ਭਰਨਾ ਪਿਆ ਕਰਨਾ ਤੁਹਾਨੂੰ, ਠੀਕ ਆ। ਵੈਬ ਫਾਰਮ ਭਰਨਾ ਪਿਆ ਕਰਨਾ ਸਾਰਿਆਂ ਦਾ ਹੀ, ਠੀਕ ਆ। ਇਹ ਨਹੀਂ ਹੈਗਾ ਵੀ ਇੱਕ ਮਾਤਾ ਦੇ ਨਾਂ ਦਾ ਭਰਤਾ ਵੀ ਬੱਚੇ ਨਾਲ ਫ੍ਰੀ ਚਲੇ ਜਾਣਗੇ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਤੇ ਹੁਣ ਬੱਚਿਆਂ ਦਾ ਵੀ ਵੈਬ ਫਾਰਮ ਭਰ ਹੋਇਆ ਕਰੂਗਾ, ਧਿਆਨ ਨਾਲ ਭਰਿਓ, ਕਿਉਂਕਿ ਜੇ ਬਾਈ ਚਾਂਸ ਤਿੰਨ ਚਾਰ ਐਪਲੀਕੈਂਟ ਹੁੰਦੇ ਨੇ, ਡਿਟੇਲ ਕਾਫੀ ਲੰਬੀ ਚੌੜੀ ਹੋ ਜਾਂਦੀ ਹੈ। ਧਿਆਨ ਨਾਲ ਭਰਿਓ, ਵੈਬ ਫਾਰਮ ਕਿਤੇ ਖਰਾਬ ਨਾ ਕਰ ਲਿਓ। ਬਾਕੀ ਉਹਨਾਂ ਨੇ ਕਿਹਾ ਵੀ ਆ ਵੀ ਬਾਈ ਚਾਂਸ ਕਿਸੇ ਤੋਂ ਵੈਬ ਫਾਰਮ ਗਲਤ ਵੀ ਭਰਿਆ ਜਾਵੇ, ਅਸੀਂ ਕਰੈਕਸ਼ਨ ਲਾ ਜਾਂ ਰੀਸਬਮਿਸ਼ਨ ਦੀ ਅਸੀਂ ਵੀ ਦੁਬਾਰਾ ਦੱਸਾਂਗੇ, ਤੇ ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਉਹ ਦਿੰਦੇ ਨੇ ਜਾਂ ਨਹੀਂ ਦਿੰਦੇ। ਬਾਕੀ ਤੁਸੀਂ ਆਪਦਾ ਜਿਹੜਾ ਅਪੋਇੰਟਮੈਂਟ ਦਾ ਵੈਬ ਫਾਰਮ ਆ ਧਿਆਨ ਨਾਲ ਭਰਿਓ, ਕਿਉਂਕਿ ਜੇ ਇੱਕ ਵਾਰੀ ਕਰੈਕਸ਼ਨ ਦੀ ਮੇਲ ਆ ਜਾਵੇ ਜਾਂ ਤੁਹਾਨੂੰ ਰੀ ਅਪਲੋਡ ਦੀ ਮੇਲ ਆ ਗਈ ਵੀ ਹਾਂ ਵੀ ਡਾਕੂਮੈਂਟ ਦੁਬਾਰਾ ਸਬਮਿਟ ਕਰੋ, ਤੁਹਾਡਾ ਉਨਾ ਹੀ ਕੰਮ ਲੇਟ ਚਲੇ ਜਾਣਾ, ਕਿਉਂਕਿ ਜੇ ਇੱਕ ਵਾਰੀ ਤੁਹਾਡਾ ਨੰਬਰ ਨਿਕਲਿਆ ਘੱਟੋ ਘੱਟ ਮਹੀਨਾ ਡੇਢ ਮਹੀਨੇ ਦਾ ਫਰਕ ਪੈ ਜਾਂਦਾ ਹੁੰਦਾ। ਪਹਿਲਾਂ ਹੀ ਆਪਦਾ ਪੀ ਡੀ ਐਫ ਸਾਫ਼ ਸੁਥਰਾ ਤੇ nulla osta ਸਾਫ਼ ਸੁਥਰਾ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਡਿਟੇਲ ਭਰਨੀ ਆ ਉਹ ਧਿਆਨ ਨਾਲ ਭਰਿਓ, ਠੀਕ ਆ। ਤੇ ਉਦੋਂ ਅਗਲੀ ਗੱਲ ਆ ਜਾਂਦੀ ਆ, ਭੈਣ ਭਰਾਵਾਂ ਲਈ ਬਹੁਤ ਪੁੱਛਦੇ ਨੇ ਵੀ ਬਹੁਤ ਭੈਣ ਭਰਾ ਆਪਣੇ ਅਨਲੀਗਲ ਹੋਏ ਹੋਏ ਨੇ ਉੱਥੇ, ਬਈ ਅਸੀਂ ਹੁਣ ਕੀ ਕਰੀਏ, ਵੀ ਸਾਨੂੰ ਸਾਡੇ ਲਈ ਕੀ ਆਪਸ਼ਨ ਅੱਜ ਦੀ ਘੜੀ। ਤੇ ਕਿਉਂਕਿ ਸਨਾਤਾਰੀਆ ਖੁੱਲ੍ਹਣ ਦੀ ਕੋਈ ਉਮੀਦ ਹਜੇ ਹੈ ਨਹੀਂ ਗੀ, ਆਉਣ ਵਾਲੇ ਸਮੇਂ 'ਚ ਪਤਾ ਲੱਗੂ ਸਨਾਤਾਰੀਆ ਖੁੱਲ੍ਹਦਾ ਜਾਂ ਨਹੀਂ ਖੁੱਲ੍ਹਦਾ। ਤੇ ਇਦੋਂ ਵਧੀਆ ਤੁਸੀਂ ਅਸਾਇਲਮ ਲੈ ਲਓ। ਅਸਾਇਲਮ 'ਤੇ ਤੁਸੀਂ ਫੈਕਟਰੀ ਜਾਂ ਵਧੀਆ ਕੰਪਨੀ 'ਚ ਕੰਮ ਵੀ ਕਰ ਸਕਦੇ ਹੋ, ਤੁਹਾਡਾ ਕੰਤਰਾਤੋ ਵੀ ਹੋ ਜਾਊਗਾ, ਡਰਾਈਵਰੀ ਲਾਇਸੈਂਸ, ਬੈਂਕ ਦਾ ਅਕਾਊਂਟ, ਬਾਕੀ ਹੋਰ ਵੀ ਕੋਈ ਜਿਹੜੇ ਨੋਰਮਲ ਪਰਮਿਸੋ ਦੀ ਸੋਜੋਰਨੋ ਵਾਲੇ ਕੰਮ ਕਰਦੇ ਨੇ, ਡਾਕੂਮੈਂਟ ਬਣਾਉਂਦੇ ਨੇ, ਉਹ ਕਣੀ ਤੁਸੀਂ ਬਣਾ ਸਕਦੇ ਹੋ, ਪਰ ਉਹਦੇ 'ਤੇ ਫੈਮਿਲੀ ਨਹੀਂ ਬੁਲਾ ਸਕਦੇ, ਨਾ ਤੁਸੀਂ ਇੰਡੀਆ ਗੇੜਾ ਮਾਰ ਸਕਦੇ ਹੋ। ਬਾਕੀ ਇਹ ਆ ਵੀ ਤੁਸੀਂ ਚਾਰ ਪੰਜ ਸਾਲ ਜਦ ਤੱਕ ਸਨਾਤਾਰੀਆ ਨਹੀਂ ਖੁੱਲ੍ਹਦਾ ਆਪਦੇ ਪੇਪਰ ਅਸਾਇਲਮ ਦੇ ਸਹਾਰੇ ਤੁਸੀਂ ਵਧੀਆ ਕੰਮ ਕਰ ਸਕਦੇ ਹੋ, ਠੀਕ ਆ। ਤੁਹਾਡੀ ਸੈਲਰੀ ਬਰਾਬਰ ਹੀ ਹੋਣੀ ਆ। ਬਾਕੀ ਹੋਰ ਗੱਲ, ਤੁਹਾਡਾ ਟੈਕਸ 'ਚ ਵੀ ਛੋਟ ਮਿਲੂਗੀ, ਪੰਜ ਦਸ ਪਰਸੈਂਟ ਵੀਹ ਪਰਸੈਂਟ ਛੋਟ ਹੁੰਦੀ ਆ ਨੋਰਮਲ ਨਾਲੋਂ, ਤੇ ਅਸਾਇਲਮ ਲੈ ਲਿਓ, ਠੀਕ ਆ। ਉਦੋਂ ਅਗਲੀ ਗੱਲ ਹੈਗੀ ਜਿਹੜੇ ਭੈਣ ਭਰਾਵਾਂ ਦੇ ਦੋ ਹਜ਼ਾਰ ਤੇਈ ਜਾਂ ਚੌਵੀ 'ਚ ਪੇਪਰ ਭਰੇ ਹੋਏ ਨੇ ਵੀ ਉਹ ਨਿਕਲਣਗੇ ਜਾਂ ਨਹੀਂ, ਕੀ ਸੀਨ ਅੱਜ ਦੀ ਘੜੀ, ਬਹੁਤ ਭੈਣ ਭਰਾ ਪੁੱਛਦੇ ਨੇ।
ਉਹ ਹੁਣ ਜਿਹੜੇ ਪੇਪਰ ਤੁਹਾਡੇ ਭਰੇ ਹੋਏ। ਇੱਕ ਗੱਲ ਹੋਰ ਵੀ ਆ, ਜਿਹੜੇ ਆਪਣੇ ਭੈਣ ਭਰਾ ਪੁੱਛਦੇ ਰਹਿੰਦੇ ਨੇ ਵੀ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਚ ਪੇਪਰ ਭਰੇ ਸੀ, ਉਹਨਾਂ ਦਾ ਕੀ ਸੀਨ ਆ, ਵੀ ਨਿਕਲਣਗੇ ਜਾਂ ਨਹੀਂ ਨਿਕਲਣਗੇ। ਤੇ ਉਹਨਾਂ ਨੂੰ ਮੈਂ ਤਕਰੀਬਨ ਦੱਸ ਦੇਵਾਂ ਵੀ ਪਚਾਨਵੇਂ ਪਰਸੈਂਟ ਤਾਂ ਤੁਹਾਡੇ ਪੇਪਰ ਹੁਣ ਨਿਕਲਦੇ ਨਹੀਂ ਹੈਗੇ, ਕਿਉਂਕਿ ਸਾਰਾ ਕੋਟੇ ਸੀ ਉਹਨਾਂ ਨੇ ਜਾਰੀ ਕਰਤੇ। ਹੁਣ ਉਹ ਜਿਹੜਾ ਪਿਛਲੇ ਕੋਟੇ ਸੀ ਉਹਨਾਂ ਨੇ ਸਾਰਾ ਕੰਮ ਨਿਬੇੜਤਾ, ਹੁਣ ਦੋ ਹਜ਼ਾਰ ਪੱਚੀ ਵਾਲੇ ਦਾ ਕੰਮ ਚੱਲ ਰਿਹਾ, ਦੋ ਹਜ਼ਾਰ ਪੱਚੀ ਵਾਲੇ ਪੇਪਰ ਨਿਕਲ ਰਹੇ ਨੇ। ਹੁਣ ਪਿਛਲੇ ਦੋ ਮਹੀਨਿਆਂ ਤੋਂ ਮੈਂ ਕੋਈ ਪੇਪਰ ਦੇਖਿਆ ਨਹੀਂ ਹੈਗਾ ਜਿਹੜਾ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ 'ਚ ਇਸ਼ੂ ਹੋਇਆ ਹੋਵੇ, ਵੀ ਕੋਈ ਕੋਟੇ ਦਾ ਹੋਵੇ ਪੇਪਰ, ਮੈਂ ਦੇਖਿਆ ਨਹੀਂ ਹੈਗਾ। ਜੇ ਤੁਸੀਂ ਦੇਖਿਆ ਹੋਵੇ ਵੱਖਰੀ ਗੱਲ ਆ, ਮੇਰੇ ਕੋਲ ਕੋਈ ਹਜੇ nulla osta, ਦੋ ਮਹੀਨੇ ਹੋ ਗਏ, ਕੋਈ ਆਇਆ ਨਹੀਂ ਹੈਗਾ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਵਾਲਾ। ਹੁਣ ਉਹਦਾ ਕੰਮ ਜਿਹਾ ਸਾਰਾ ਖਤਮ ਹੋ ਚੁੱਕਿਆ। ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਵੀ ਤੁਸੀਂ ਆਪਦੇ ਹੋਰ ਕੋਈ ਕੰਟਰੀ 'ਚ ਟਰਾਈ ਕਰ ਲਓ, ਯੂਰਪ ਦੀ ਬਥੇਰੀਆਂ ਕੰਟਰੀਆਂ ਜਿੱਥੇ ਵਰਕ ਪਰਮਿਟ ਇਸ਼ੂ ਹੋ ਰਹੇ ਨੇ, ਇਹ ਤੋਂ ਵਧੀਆ ਤੁਸੀਂ ਉਹ ਕੰਟਰੀਆਂ ਦਾ ਅਪਲਾਈ ਕਰ ਲਓ, ਕਿਉਂਕਿ ਉਹ ਪੇਪਰ ਨਿਕਲਦੇ ਨਹੀਂ ਹੈਗੇ, ਤੁਹਾਡਾ ਟਾਈਮ ਖਰਾਬ ਹੋਈ ਜਾਣਾ। ਹੁਣ ਬਾਕੀ ਜਿਹੜੇ ਭੈਣ ਭਰਾਵਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ ਨੇ, ਉਹ ਆਪਦੀ ਗੱਲ ਕਲੀਅਰ ਕਰਕੇ ਜਿਹੜੀ ਵੀ ਤੁਹਾਡੀ ਡੀਲਿੰਗ ਹੋਈ ਆ ਉਹਦੇ ਹਿਸਾਬ ਨਾਲ ਕੰਮ ਨਿਬੇੜ ਦਿਓ, ਠੀਕ ਆ। ਬਾਕੀ ਤੁਸੀਂ ਅੱਗੇ ਵਧੋ, ਕਿਉਂਕਿ ਇੱਥੇ ਇਹ ਆ ਵੀ italy ਵਾਲੇ ਕੰਮ 'ਚ ਟਾਈਮ ਬਹੁਤ ਖਰਾਬ ਹੁੰਦਾ। ਨਿਕਲਣ ਨੂੰ ਤੁਹਾਡੇ ਕੱਲ੍ਹ ਵੀ ਪੇਪਰ ਨਿਕਲ ਸਕਦੇ, ਨਿਕਲਦੇ ਨਹੀਂ ਹੈਗੇ ਤੇ ਦਸ ਦਸ ਮਹੀਨੇ, ਸਾਲ ਸਾਲ ਵੀ ਲਟਕਦੇ ਪੇਪਰ ਰਹਿੰਦੇ ਨੇ। ਉਹਦੇ ਕਰਕੇ ਟਾਈਮ ਬਹੁਤ ਖਰਾਬ ਹੁੰਦਾ ਸਾਰੇ ਪੇਪਰਾਂ 'ਚ, ਤੇ ਤੁਸੀਂ ਧਿਆਨ ਰੱਖੋ ਇਹ ਚੀਜ਼ਾਂ ਦਾ, ਠੀਕ ਆ। ਬਾਕੀ ਮੈਨੂੰ ਲੱਗਦਾ ਨਹੀਂ ਹੈਗਾ ਵੀ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਵਾਲੇ ਪੇਪਰ ਨਿਕਲਣੇ ਨਿਕਲਣਗੇ, ਕਿਉਂਕਿ ਜਿਹੜੇ ਨਿਕਲਣੇ ਸੀ ਨਿਕਲ ਚੁੱਕੇ ਨੇ, ਹੁਣ ਦੋ ਹਜ਼ਾਰ ਪੱਚੀ ਵਾਲੇ ਨਿਕਲ ਚੁੱਕੇ ਨੇ। ਲਾਸਟ 'ਤੇ ਜਾ ਕੇ ਫਿਰ ਮੈਂ ਤੁਹਾਨੂੰ ਕਹਿਣਾ ਵੀ ਤੀਹ ਅਪ੍ਰੈਲ ਨੂੰ ਆਪਾਂ ਵੀਡੀਓ ਅਪਲੋਡ ਕਰਾਂਗੇ, ਜਿਸ 'ਚ ਆਪਾਂ ਏਅਰ ਟਿਕਟ ਗਿਫਟ ਕਰਨੀ ਆ ਇੰਡੀਆ ਤੋਂ italy, ਭਾਵੇਂ italy ਤੋਂ ਇੰਡੀਆ ਹੋਵੇ, ਕਿਸੇ ਨੂੰ ਮਰਜ਼ੀ ਹੋਵੇ, ਤੁਹਾਡੇ ਕੋਲ ਵੈਲਿਡ ਡਾਕੂਮੈਂਟ ਹੋਣਾ ਚਾਹੀਦਾ ਜਾਂ ਵੀਜ਼ਾ ਹੋਣਾ ਚਾਹੀਦਾ, ਉਹਨੂੰ ਆਪਾਂ ਗਿਫਟ ਕਰਾਂਗੇ। ਤੇ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ। ਤੀਹ ਅਪ੍ਰੈਲ ਨੂੰ ਵੀਡੀਓ ਅਪਲੋਡ ਕਰਾਂਗੇ ਤੇ ਪੰਦਰਾਂ ਮਈ ਨੂੰ ਆਪਾਂ ਉਹਦਾ ਰਿਜ਼ਲਟ ਦੇਵਾਂਗੇ, ਠੀਕ ਆ। ਚੰਗਾ ਜੱਟੋ, ਮਿਲਦੇ ਹਾਂ ਅਗਲੀ ਵੀਡੀਓ 'ਚ।